ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦਿਖਾ ਰਹੇ ਹਾਂ ਆਪਾਂ ਫਤਿਹ ਸਿੰਘ ਨੂੰ, ਤੇ ਫਤਿਹ ਸਿੰਘ ਨੂੰ ਲੈ ਕੇ ਆਏ ਜੀ ਗਰਾਊਂਡ ਦੇ ਵਿੱਚ, ਤੇ ਆਉਣ ਵਾਲੇ ਟਾਈਮ ਦੇ ਵਿੱਚ ਚੰਗਾ ਸਪੋਰਟਸਮੈਨ ਬਣਾਵਾਂਗੇ। ਤੇ ਆ ਜਾ ਫਤਿਹ ਸਿੰਘ। ਆਹ ਦੇਖੋ ਬਈ, ਆਹ ਪੋਲ ਜਿਹਾ ਬਾਹਲਾ ਵੱਡਾ ਤਾਂ ਨਹੀਂ ਕਹਿ ਸਕਦੇ, ਛੇ ਕੁ ਫੁੱਟ ਦਾ ਹੋਣਾ ਇਹ। ਇਹ ਛੇ ਫੁੱਟ ਦਾ ਪੋਲ ਤੇ ਫਤਿਹ ਆਪਣੇ ਆਪ ਉੱਤੇ ਚੜ੍ਹ ਜਾਂਦਾ ਤੇ ਅਗਲੇ ਪਾਸੇ ਟੱਪ ਗਿਆ। ਤੇ ਬਾਈ ਉੱਤੇ ਚੜ੍ਹ ਕੇ ਉੱਤੋਂ ਦੀ ਪਾਰ ਕਰ ਦਿੰਦਾ। ਤੇ ਮੈंने ਦੇਖਿਆ ਵੀ ਕਾਫੀ ਜਵਾਕਾਂ ਤੋਂ ਨਹੀਂ ਹੁੰਦਾ, ਕਿਉਂਕਿ ਇਹ ਪ੍ਰੈਕਟਿਸ ਨਾਲ ਹੈ, ਰੋਜ਼ ਦੀ ਪ੍ਰੈਕਟਿਸ ਹੈ ਇਹਦੀ। ਤੇ ਆਹ ਦੇਖੋ ਬਾਈ, ਰੋਜ਼ ਦੀ ਪ੍ਰੈਕਟਿਸ ਹੈ, ਆਪਾਂ ਨੇ ਕੋਈ ਹੱਥ ਨਹੀਂ ਲਾਇਆ, ਕੋਈ ਹੋਰ ਨਹੀਂ। ਕੀ ਹੋ ਗਿਆ? ਚੱਲ ਟੱਪ। ਇਹ ਆ ਦੇਖੋ ਜੀ, ਸੌਰੀ ਸੌਰੀ ਬਾਈ, ਮੈਂ ਥੋੜ੍ਹਾ ਪਿੱਛੇ ਹੋ ਗਿਆ ਸੀ, ਅੜ ਥੋੜ੍ਹਾ ਜਿਹਾ ਮੈਂ ਮੂਹਰੇ ਵਗ ਗਿਆ ਸੀ, ਕੈਮਰਾ ਹੋਰ ਪਾਸੇ ਵਗ ਗਿਆ ਸੀ। ਆਹ ਦੇਖੋ, ਇਹ ਆਪਣੇ ਆਪ ਚੜ੍ਹਿਆ ਇਹ, ਆਪਾਂ ਦੁਬਾਰੇ ਉਤਰਦਾ ਵੀ ਦਿਖਾਵਾਂਗੇ ਤੁਹਾਨੂੰ। ਤੇ ਆਪਣੇ ਆਪ ਇਹ ਇਸ ਪੋਲ ਦੇ ਉੱਤੇ ਚੱਲਦਾ ਰਹਿੰਦਾ। ਆਹ ਦੇਖੋ, ਇਹ ਜੇ ਮੈਂ ਕਹਾਂ ਵੀ ਬਾਹਲੀ ਵੱਡੀ ਮੱਲ ਮਾਰਦੀ, ਖੈਰ ਮੱਲ ਤਾਂ ਨਹੀਂ ਹੈਗੀ ਇਹ, ਤੇ ਪ੍ਰੈਕਟਿਸ ਹੈ, ਪ੍ਰੈਕਟਿਸ ਨਾਲ ਕੁਛ ਵੀ ਹੋ ਸਕਦਾ। ਤੇ ਹੋਰ ਵੀ ਬੱਚੇ ਲੈ ਕੇ ਆਉਂਦਾ ਹੁੰਦਾ ਮੈਂ ਨਾਲ ਗਰਾਊਂਡ ਦੇ ਵਿੱਚ, ਉਹ ਬੱਚਿਆਂ ਤੋਂ ਨਹੀਂ ਨਾ ਉੱਤੇ ਚੜ੍ਹਿਆ ਜਾਵੇ, ਆਪ ਤੋਂ ਡਰਦੇ ਨੇ ਕਿਉਂਕਿ ਉਹ ਘਰੋਂ ਬਾਹਰ ਹੀ ਨਹੀਂ ਗਏ ਕਦੇ। ਤੇ ਆਹ ਦੇਖੋ ਜੀ, ਛੇ ਫੁੱਟ ਦਾ ਪੋਲ ਹੈ ਤੇ ਉਮਰ ਚੋਬਰ ਦੀ ਛੇ ਸਾਲ ਹੈ। ਵੈਸੇ ਬੱਚੇ ਬਹੁਤ ਵੱਡਾ ਵੱਡਾ ਕਰ ਦਿੰਦੇ ਨੇ, ਤੇ ਮੈਂ ਸੋਚਿਆ ਫਿਰ ਵੀ ਚਲੋ ਆਪਾਂ ਵੀਡੀਓ ਸਾਂਝੀ ਕਰੀਏ। ਤੇ ਉਵੇਂ ਜਿਵੇਂ ਪਹਿਲਾਂ ਉਤਰੇ ਸੀ ਪੁੱਤ, ਉਵੇਂ ਹੀ ਹੈ ਨਾ, ਹੱਥ ਪਾ ਕੇ, ਹੱਥ ਪਾ ਕੇ, ਇੱਧਰ ਹੱਥ ਪਾ ਕੇ, ਕਿੱਧਰ ਹੱਥ ਪਾ ਕੇ। ਪਹਿਲਾਂ ਕਿਵੇਂ ਉਤਰੇ ਸੀ? ਚਲੋ ਉਤਰ ਆਪਦੇ ਆਪ ਥੱਲੇ। ਹਾਂ ਹਾਂ ਹਾਂ, ਐਵੇਂ ਨਾ ਡਰਿਆ ਨਹੀਂ ਕਰਦੇ, ਡਰਿਆ ਨਹੀਂ ਕਰਦੇ, ਕੁਛ ਨਹੀਂ ਹੁੰਦਾ, ਮੈਂ ਹੈਗਾ, ਦੇਖ ਆ ਜਾ। ਹਾਂ ਲੈ ਆ ਜਾ, ਆ ਜਾ, ਮੈਂ ਹੈਗਾ। ਲੱਤ ਨਹੀਂ ਫੜਦਾ ਮੈਂ, ਫੜਦਾ ਕੁਛ ਨਹੀਂ, ਜੇ ਡਿੱਗਣ ਲੱਗੇ ਫਿਰ ਫੜ ਲੂੰਗਾ। ਆ ਜਾ ਆ ਜਾ। ਇਹ ਹਾਂ ਦੇਖ, ਹਾਂ ਦੇਖੋ, ਆਪਦੇ ਆਪ ਚੜ੍ਹ ਗਿਆ ਉਹਦੇ। ਵੈਸੇ ਮੈਨੂੰ ਲੱਗਿਆ ਵੀ ਹੱਥ ਮਾੜਾ ਮੋਟਾ ਜਿਹਾ ਲਾਇਆ ਜ਼ਰੂਰ ਹੈ। ਚੜ੍ਹ ਫਤਿਹ ਦੁਬਾਰੇ। ਆ ਦੇਖੋ, ਚੜ੍ਹ ਉੱਪਰੋਂ।
ਉੱਤੇ ਨੀ ਚੜ੍ਹਿਆ ਜਾਂਦਾ।
ਚੜੂਗਾ, ਚੱਲ ਚੜ੍ਹ। ਹਾਂ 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 ਹਾਂ, ਆ ਆ ਆ ਦੇਖੋ, ਚੜ੍ਹ ਗਿਆ ਬਾਈ। ਤੇ ਹੁਣ ਇੱਥੋਂ ਦੀ ਚੱਲ ਅੱਗੇ। ਉਹ ਦੇਖੋ, ਤੇ ਥੋੜ੍ਹਾ ਜਿਹਾ ਮੈਥੋਂ ਕੈਮਰਾ ਹੱਲ ਗਿਆ, ਵੈਸੇ ਮੈਂ ਕੋਈ ਸਪੋਰਟ ਨਹੀਂ ਕਰੀ ਨਾ ਚੜ੍ਹਨ 'ਚ ਨਾ ਉਤਰਨ 'ਚ, ਤੇ ਫਿਰ ਵੀ ਛੋਟਾ ਬੱਚਾ ਨਾ ਨੇੜੇ ਖੜ੍ਹਨਾ ਜ਼ਰੂਰੀ ਹੈ, ਉਸ ਕਰਕੇ ਥੋੜ੍ਹਾ ਕੈਮਰਾ ਹੱਲ ਜਾਂਦਾ। ਤੇ ਆਹ ਦੇਖੋ, ਆਪਣੇ ਆਪ ਇੱਧਰੋਂ ਇੱਧਰ, ਇੱਧਰੋਂ ਇੱਧਰ। ਤੇ ਆਹ ਛੋਟੇ ਛੋਟੇ ਕੰਮਾਂ ਨਾਲ ਮਤਲਬ ਕੀ ਹੈ, ਬੱਚੇ ਦਾ ਹੌਸਲਾ ਹੁੰਦਾ, ਹੌਸਲਾ ਅਫਜ਼ਾਈ ਹੁੰਦੀ ਹੈ ਤੇ ਟਰਸਟ ਹੁੰਦਾ ਆਪਣੇ ਆਪ 'ਤੇ। ਆਪਾਂ ਨੂੰ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਲੈ ਕੇ ਆਉਣਾ ਚਾਹੀਦਾ। ਤੇ ਅੱਜ ਕੱਲ੍ਹ ਦੇਖਿਆ ਵੀ ਬੱਚਿਆਂ ਨੂੰ ਮਾਂ ਬਾਪ ਥੱਲੇ ਹੱਥ ਲਾਉਣਾ। ਉਰਲੇ ਉਰਲੇ ਦੇ ਹੱਥ ਲਾ, ਉਰਲੇ ਉਰਲੇ ਦੇ, ਇੱਧਰਲੇ ਦੇ ਹੱਥ ਪਾ। ਹਾਂ ਹਾਂ ਹਾਂ, ਇਹਦੇ ਪਾ ਹੱਥ। ਆਹ ਦੇਖੋ, ਆ ਜਾ ਆ ਜਾ, ਪੁੱਛ ਕੇ ਡਰਨਾ। ਹਾਂ, ਮੈਂ ਲਵੇ ਆ ਜਾਂਦਾ। ਲੈ ਆਹ ਦੇਖੋ ਜੀ, ਆਪਾਂ ਹੱਥ ਤਾਂ ਨੀ ਲਾਉਂਦੇ। ਉਹ ਆਹ ਦੇਖੋ, ਆਪਦੇ ਆਪ ਉਤਰਿਆ। ਤੇ ਧੰਨਵਾਦ ਜੀ ਸਾਰਿਆਂ ਦਾ।